ਹੈਲੋ ਫਰੈਂਡਸ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Apni Rasoi with Sukh। ਅੱਜ ਆਪਾਂ ਤੁਹਾਡੇ ਨਾਲ ਇੱਕ ਰੈਸਪੀ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਕਾੜ੍ਹਾ ਹੈ ਖੰਘ ਜ਼ੁਕਾਮ ਤੋਂ। ਜਿੱਦਾਂ ਕਿ ਸਰਦੀਆਂ 'ਚ ਆਮ ਹੀ ਆਪਾਂ ਨੂੰ ਗਲਾ ਖਰਾਬ ਹੋ ਜਾਂਦਾ ਹੈ ਜਾਂ ਖੰਘ ਹੋ ਜਾਂਦੀ ਹੈ, ਉਹਦੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੈ। ਜਿਹਦੇ ਵਿੱਚ ਕੀ ਪਾਵਾਂਗੇ ਆਪਾਂ ਦਾਲਚੀਨੀ, ਛੋਟੀ ਇਲਾਚੀ, ਇੱਥੇ ਆਪਾਂ ਵੱਡੀ ਇਲਾਚੀ ਪਾ ਸਕਦੇ ਹਾਂ, ਮਲੱਠੀ, ਅਜਵਾਇਣ, ਸੌਂਫ। ਇਹ ਆਪਣੇ ਕੋਲੇ ਤੁਲਸੀ ਪਾਊਡਰ ਹੈ। ਜੇ ਚਾਹੋ ਤਾਂ ਤੁਸੀਂ, ਜੇ ਤੁਹਾਡੇ ਕੋਲ ਪੱਤੇ ਹੈਗੇ ਤੁਸੀਂ ਪੱਤੇ ਹੀ ਪਾ ਸਕਦੇ ਹੋ, ਜੋ ਵੀ ਅਵੇਲੇਬਲ ਆ ਤੁਸੀਂ ਪਾ ਸਕਦੇ। ਅਦਰਕ, ਇਹ ਆਪਣੇ ਕੋਲ ਚਕ੍ਰ ਫੁੱਲ। ਇਹ ਸਾਰਾ ਜੋ ਵੀ ਸਮਾਨ ਹੈ ਇਹ ਆਪਾਂ ਪੀਸ ਲਿਆ। ਤੇ ਇੱਧਰ ਆਪਾਂ ਲਿਆ ਇੱਕ ਕੱਪ ਪਾਣੀ ਦਾ। ਇਹ ਤੋਂ ਬਾਅਦ ਹੁਣ ਆਪਾਂ ਪਾਣੀ ਨੂੰ ਬੋਇਲ ਕਰਨਾ ਰੱਖ ਦੇਵਾਂਗੇ ਤੇ ਇਹ ਸਾਰਾ ਸਮਾਨ ਇਹਦੇ ਵਿੱਚ ਪਾ ਦੇਵਾਂਗੇ। ਅਦਰਕ ਵੀ ਆਪਾਂ ਨੇ ਕੱਦੂਕਸ ਕਰ ਲਿਆ। ਇਹ ਆਪਾਂ ਤਦ ਤੱਕ ਇਹਨੂੰ ਉਬਾਲਣਾ ਜਦ ਤੱਕ ਇਹ ਜਿਹੜਾ ਇੱਕ ਕੱਪ ਆ ਇਹ ਹਾਫ ਕੱਪ ਨਾ ਰਹਿ ਜਾਵੇ। ਤੇ ਇਹ ਇੰਨਾ ਲਾਹੇਵੰਦ ਹੈ ਕਿ ਆਪਾਂ ਨੂੰ ਇੰਨੀ ਗਰਮੀ ਹੀਟ ਦਿੰਦਾ ਹੈ ਕਿ ਆਪਾਂ ਨੂੰ ਬਿਲਕੁਲ ਖੰਘ ਜ਼ੁਕਾਮ ਇਹਦੇ ਨਾਲ ਠੀਕ ਹੋ ਜਾਂਦਾ। ਤੇ ਮਿਲਦੇ ਹਾਂ ਆਪਾਂ ਇਹਨੂੰ ਬੋਇਲ ਕਰਨ ਤੋਂ ਬਾਅਦ। ਹਾਂਜੀ, ਜਿੱਦਾਂ ਆਪਾਂ ਦੇਖ ਸਕਦੇ ਹਾਂ ਇਹ ਕਾਫੀ ਟਾਈਮ ਹੋ ਗਿਆ ਇਹਨੂੰ ਰਿੱਝਦੇ ਨੂੰ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਆਪਾਂ ਇੱਕ ਕੱਪ ਦੇ ਵਿੱਚ ਇਹਨੂੰ ਪੁਣ ਲੈਣਾ। ਇਹ ਮਸਾਲਾ ਆਪਾਂ ਸੁੱਟਣਾ ਚਾਹੁੰਦੇ ਤਾਂ ਸੁੱਟ ਸਕਦੇ ਹੋ। ਜੇ ਆਪਾਂ ਉਸ ਤੋਂ ਬਾਅਦ ਜਦੀ ਚਾਹ ਬਣਾਉਣੀ ਆ ਤਾਂ ਆਪਾਂ ਇਹਦੇ ਵਿੱਚ ਚਾਹ ਵਾਲਾ ਪਾਣੀ ਪਾ ਕੇ ਇਹ 'ਚ ਆਪਾਂ ਚਾਹ ਵੀ ਬਣਾ ਸਕਦੇ ਹਾਂ। ਇਹ ਦੇਖੋ ਆਪਣਾ ਅੱਧਾ ਕੱਪ ਬਣ ਕੇ ਤਿਆਰ ਆ। ਜੇ ਆਪਾਂ ਕਿਸੇ ਵੱਡਿਆਂ ਨੇ ਲੈਣਾ, ਸਿਆਣੇ ਬੰਦੇ ਨੇ, ਤਾਂ ਇਹ ਪੂਰਾ ਇੰਨਾ ਅੱਧਾ ਕੱਪ ਲੈ ਸਕਦੇ ਹਾਂ ਇੱਕ ਟਾਈਮ 'ਚ, ਦੋ ਟਾਈਮ ਲੈ ਲਓ ਦਿਨ ਦੇ ਵਿੱਚ। ਜੇ ਆਪਾਂ ਬੱਚੇ ਨੂੰ ਦੇਣਾ ਤਾਂ ਆਪਾਂ ਇੱਦਾਂ ਚਮਚ ਲੈ ਕੇ ਦੋ ਚਮਚ ਦੇ ਦਿਓ। ਜੇ ਜ਼ਿਆਦਾ ਹੀ ਛੋਟਾ, ਜਿਵੇਂ ਸਾਲ ਕੁ ਦਾ ਬੱਚਾ, ਤਾਂ ਉਹਨੂੰ ਇੱਕ ਚਮਚ ਦੇ ਦਿਓ। ਵੀ ਕੌੜਾ ਨਾ ਲੱਗੇ ਤਾਂ ਆਪਾਂ ਹਨੀ ਵੀ ਪਾ ਸਕਦੇ ਹਾਂ ਬੱਚੇ ਲਈ, ਵੱਡੇ ਇੱਦਾਂ ਹੀ ਲੈ ਸਕਦੇ ਆ। ਜੇ ਹਨੀ ਨਹੀਂ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਰਿੱਝਦੇ ਦੇ ਵਿੱਚ ਥੋੜ੍ਹਾ ਜਿਹਾ ਗੁੜ ਪਾ ਸਕਦੇ। ਮੈਂ ਉਮੀਦ ਕਰਦੀ ਹਾਂ ਤੁਸੀਂ ਇਹ ਰੈਸਪੀ ਆਪਣੇ ਘਰ ਜ਼ਰੂਰ ਟਰਾਈ ਕਰੋਗੇ। ਇਹ ਬਹੁਤ ਹੀ ਇੱਕ ਲਾਹੇਵੰਦ ਰੈਸਪੀ ਆ, ਦਵਾਈਆਂ ਨਾਲੋਂ ਬਹੁਤ ਬੈਸਟ ਆ, ਕਿਉਂਕਿ ਦਵਾਈਆਂ ਦੇ ਬਹੁਤ ਜ਼ਿਆਦਾ ਨੁਕਸਾਨ ਹੋ ਸਕਦੇ ਆ ਪਰ ਇਹਦਾ ਕੋਈ ਵੀ ਨੁਕਸਾਨ ਨਹੀਂ ਹੈ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਸਾਡੀ ਵੀਡੀਓ ਬਹੁਤ ਚੰਗੀ ਲੱਗੀ ਹੋਣੀ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।